Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਨਾਲ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਮੋਗਾ ਦੀ ਹੈ, ਜਿੱਥੇ ਰੇਲਵੇ ਅੰਡਰ ਬ੍ਰਿਜ ਦੇ ਵਿੱਚ ਤਿੰਨ ਘੰਟੇ ਦੀ ਲਗਾਤਾਰ ਬਾਰਿਸ਼ ਦੇ ਕਾਰਨ ਪਾਣੀ ਭਰ ਗਿਆ ਹੈ ਤੇ ਇਸ ਪਾਣੀ ਦੇ ਵਿੱਚ ਆਰਟਿਕਾ ਕਾਰ ਫਸ ਗਈ ਹੈ। ਦਰਅਸਲ ਸ਼ਾਮ ਚਾਰ ਵਜੇ ਦੇ ਕਰੀਬ ਪਿੰਡ ਹਿੰਮਤਪੁਰਾ ਤੋਂ ਆਪਣੀ ਭੈਣ ਦੀ ਐਮ ਆਰ ਆਈ ਕਰਵਾਉਣ ਦੇ ਲਈ ਪ੍ਰਕਾਸ਼ ਸਿੰਘ ਆਰਟਿਕਾ ਗੱਡੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਆਇਆ, ਤਾਂ ਉਹ ਜਦੋਂ ਇਸ ਅੰਡਰ ਬ੍ਰਿਜ ਤੋਂ ਲੰਘਣ ਲੱਗਿਆ ਤਾਂ ਪਾਣੀ ਦੇ ਵਿੱਚ ਫਸ ਗਿਆ। ਰੇਲਵੇ ਅੰਡਰ ਬ੍ਰਿਜ ਦੇ ਅੰਦਰ ਇੰਨਾ ਪਾਣੀ ਸੀ ਕਿ ਗੱਡੀ ਦੀ ਛੱਤ ਹੀ ਨਜ਼ਰ ਆ ਰਹੀ ਸੀ। ਗੱਡੀ ਦੇ ਵਿੱਚ ਬੈਠੇ ਪ੍ਰਕਾਸ਼ ਸਿੰਘ ਨੇ ਤੇ ਉਸ ਦੀ ਭੈਣ ਨੇ ਤੇ ਬਾਕੀ ਮੈਂਬਰਾਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਗੱਡੀ ਦੀ ਬਾਰੀ ਖੋਲ੍ਹ ਕੇ ਛੱਤ ਦੇ ਉੱਤੇ ਆ ਕੇ ਆਪਣੀ ਜਾਨ ਬਚਾਈ ਹੈ। ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਹੀ ਫਾਇਰ ਬ੍ਰਿਗੇਡ ਦੇ ਲੋਕਾਂ ਨੂੰ ਫੋਨ ਕੀਤਾ। ਰੇਲਵੇ ਅੰਡਰ ਬ੍ਰਿਜ ਦੇ ਵਿੱਚ ਗੱਡੀ ਫਸਣ ਦੀ ਸੂਚਨਾ ਮਿਲਦੇ ਹੀ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਵੀ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਮਿਲ ਕੇ ਅੱਠ ਫੁੱਟ ਡੂੰਘੇ ਪਾਣੀ ਦੇ ਵਿੱਚ ਗੱਡੀ ਨੂੰ ਬਾਹਰ ਕੱਢਿਆ। Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਨਾਲ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਮੋਗਾ ਦੀ ਹੈ, ਜਿੱਥੇ ਰੇਲਵੇ ਅੰਡਰ ਬ੍ਰਿਜ ਦੇ ਵਿੱਚ ਤਿੰਨ ਘੰਟੇ ਦੀ ਲਗਾਤਾਰ ਬਾਰਿਸ਼ ਦੇ ਕਾਰਨ ਪਾਣੀ ਭਰ ਗਿਆ ਹੈ ਤੇ ਇਸ ਪਾਣੀ ਦੇ ਵਿੱਚ ਆਰਟਿਕਾ ਕਾਰ ਫਸ ਗਈ ਹੈ। ਦਰਅਸਲ ਸ਼ਾਮ ਚਾਰ ਵਜੇ ਦੇ ਕਰੀਬ ਪਿੰਡ ਹਿੰਮਤਪੁਰਾ ਤੋਂ ਆਪਣੀ ਭੈਣ ਦੀ ਐਮ ਆਰ ਆਈ ਕਰਵਾਉਣ ਦੇ ਲਈ ਪ੍ਰਕਾਸ਼ ਸਿੰਘ ਆਰਟਿਕਾ ਗੱਡੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਆਇਆ, ਤਾਂ ਉਹ ਜਦੋਂ ਇਸ ਅੰਡਰ ਬ੍ਰਿਜ ਤੋਂ ਲੰਘਣ ਲੱਗਿਆ ਤਾਂ ਪਾਣੀ ਦੇ ਵਿੱਚ ਫਸ ਗਿਆ। ਰੇਲਵੇ ਅੰਡਰ ਬ੍ਰਿਜ ਦੇ ਅੰਦਰ ਇੰਨਾ ਪਾਣੀ ਸੀ ਕਿ ਗੱਡੀ ਦੀ ਛੱਤ ਹੀ ਨਜ਼ਰ ਆ ਰਹੀ ਸੀ। ਗੱਡੀ ਦੇ ਵਿੱਚ ਬੈਠੇ ਪ੍ਰਕਾਸ਼ ਸਿੰਘ ਨੇ ਤੇ ਉਸ ਦੀ ਭੈਣ ਨੇ ਤੇ ਬਾਕੀ ਮੈਂਬਰਾਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਗੱਡੀ ਦੀ ਬਾਰੀ ਖੋਲ੍ਹ ਕੇ ਛੱਤ ਦੇ ਉੱਤੇ ਆ ਕੇ ਆਪਣੀ ਜਾਨ ਬਚਾਈ ਹੈ। ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਹੀ ਫਾਇਰ ਬ੍ਰਿਗੇਡ ਦੇ ਲੋਕਾਂ ਨੂੰ ਫੋਨ ਕੀਤਾ। ਰੇਲਵੇ ਅੰਡਰ ਬ੍ਰਿਜ ਦੇ ਵਿੱਚ ਗੱਡੀ ਫਸਣ ਦੀ ਸੂਚਨਾ ਮਿਲਦੇ ਹੀ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਵੀ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਮਿਲ ਕੇ ਅੱਠ ਫੁੱਟ ਡੂੰਘੇ ਪਾਣੀ ਦੇ ਵਿੱਚ ਗੱਡੀ ਨੂੰ ਬਾਹਰ ਕੱਢਿਆ।